ਇੱਕ ਦੋ ਘਰਾਂ ਕਰਕੇ ਪੂਰਾ ਇਲਾਕਾ ਬਦਨਾਮ ਹੋ ਰਿਹਾ ਸੀਗਾ। ਜਿਹੜੀ ਇਹ ਪਟਿਆਲਾ ਪੁਲਿਸ ਨੇ ਕਾਰਵਾਈ ਕੀਤੀ ਹੈ, ਬਹੁਤ ਹੀ ਜ਼ਿਆਦਾ ਸ਼ਲਾਘਾਯੋਗ ਹੈ। ਤੁਹਾਡੇ ਹਿਸਾਬ ਨਾਲ ਤਾਂ ਇਹ ਘਰ ਹੈ, ਪਰ ਇਹ ਚੱਲਦਾ ਫਿਰਦਾ ਨਸ਼ੇ ਦਾ ਅੱਡਾ ਸੀਗਾ।
ਜਿਵੇਂ ਨਸ਼ਾ ਤਸਕਰਾਂ ਦੇ ਨਾਲ ਹੋਰ ਇਹੋ ਜਿਹਾ ਸਲੂਕ ਹੋਣਾ ਚਾਹੀਦਾ?
ਹੋਣਾ ਚਾਹੀਦਾ, ਕਿਉਂ ਨਹੀਂ ਹੋਣਾ ਚਾਹੀਦਾ? ਇਹਨਾਂ ਦੀ ਕਿਹੜਾ ਮਿਹਨਤ ਦੀ ਕਮਾਈ ਹੈ, ਦੋ ਨੰਬਰ ਦੀ ਕਮਾਈ ਹੈ।
ਇਸ ਚੀਜ਼ ਦਾ ਮੈਂ ਬਹੁਤ ਹੀ ਜ਼ਿਆਦਾ ਤਹਿ ਦਿਲੋਂ ਧੰਨਵਾਦੀ ਹਾਂ ਪਟਿਆਲਾ ਪੁਲਿਸ ਦਾ, ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਨੇ ਇਹ ਨਸ਼ੇ ਨੂੰ ਠੱਲ ਪਾਉਣ ਦੀ ਕਾਰਵਾਈ ਸ਼ੁਰੂ ਕੀਤੀ।
ਇਹ ਬਹੁਤ ਵਧੀਆ ਕਦਮ ਹੈ ਪੰਜਾਬ ਸਰਕਾਰ ਦਾ। ਜੇ ਨਸ਼ਿਆਂ ਦੇ ਖਿਲਾਫ ਪੰਜਾਬ ਸਰਕਾਰ ਇਸ ਤਰ੍ਹਾਂ ਚੱਲੇਗੀ ਤਾਂ ਮੈਨੂੰ ਲੱਗਦਾ ਹੈ ਪੰਜਾਬ ਦੇ ਵਿੱਚੋਂ ਨਸ਼ਾ ਇੱਕਦਮ ਖਤਮ ਹੋ ਜਾਏਗਾ।
ਇਹਦਾ ਬਹੁਤ ਵਧੀਆ ਜੀ, ਜਿੰਨੇ ਪਟਿਆਲੇ ਦੇ ਨਸ਼ਾ ਤਸਕਰ ਆ ਉਹਨਾਂ ਨੂੰ ਇਹਦਾ ਘਰ ਤੋੜਨ ਦੇ ਨਾਲ ਉਹਨਾਂ ਕੋਲ ਮੈਸੇਜ ਚਲਾ ਗਿਆ ਵੀ ਹਾਂ ਵੀ ਜੇ ਹੁਣ ਅਸੀਂ ਵੇਚਾਂਗੇ ਤਾਂ ਸਾਡਾ ਵੀ ਘਰ ਟੁੱਟੂਗਾ।
ਪੰਜਾਬ ਸਰਕਾਰ ਨੇ ਇਹ ਐਕਸ਼ਨ ਲਿਆ ਹੈ, ਇਹ ਬਹੁਤ ਹੀ ਬਹੁਤ ਸੋਹਣਾ ਐਕਸ਼ਨ ਲਿੱਤਾ ਗਿਆ ਹੈ। ਇਹ ਜਿਹੜਾ ਨਸ਼ਾ ਤਸਕਰ ਨੇ, ਇਹ ਉਹਨਾਂ ਨਾਲ ਇਦਾਂ ਹੀ ਹੋਣਾ ਚਾਹੀਦਾ ਹੈ। ਜੇ ਯੂਥ ਨੂੰ ਬਚਾਉਣਾ ਹੈ, ਮਾਨ ਸਰਕਾਰ ਨੂੰ ਇਹੀ ਅਪੀਲ ਕਰੂੰਗਾ, ਇਹ ਜਿਹੜੀ ਤੁਸੀਂ ਜਾਰੀ ਕੀਤੀ ਹੈ ਜੰਗ, ਇਹ ਜਾਰੀ ਹੀ ਰਹੇ।
ਮੈਂ ਪ੍ਰਸ਼ਾਸਨ ਨੂੰ ਇਹੀ ਮੰਗ ਕਰਦਾ, ਐਸਐਸਪੀ ਸਾਹਿਬ ਨੂੰ ਵੀ ਇਹੀ ਕਹਿਣਾ ਵੀ ਇਹ ਕਾਰਵਾਈ ਥੋੜੀ ਤੇਜ਼ ਕੀਤੀ ਜਾਵੇ, ਜੋ ਅੱਗੇ ਲੋਕਾਂ ਨੂੰ ਜਿਹੜੇ ਵੀ ਇੱਕ ਡਰ ਪਏ ਵੀ ਸਾਨੇ ਇਹ ਕੰਮ ਨਹੀਂ ਕਰਨਾ ਤੇ ਸਾਡੇ ਮਕਾਨ ਵੀ ਟੁੱਟ ਸਕਦੇ ਆ।